ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਅੱਜ ਆਪਾਂ ਫੇਰ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂਗੇ ਤੇ ਜਿਹੜਾ ਆਪਣਾ ਨਵਾਂ ਲਾਟ ਆਉਣਾ ਵੀਰੇ ਜਰਸੀ, ਤੁਹਾਨੂੰ ਉਹਦੇ ਬਾਰੇ ਵੀ ਦੱਸਦੇ ਆ। ਜਿਹੜਾ ਆਪਣਾ ਨਵਾਂ ਲਾਟ ਵੀਰੇ ਜਰਸੀ ਦਾ ਆਉਣਾਗਾ, ਉਹ ਚਾਰ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਤੇਈ ਦਿਨ ਵੀਰਵਾਰ ਜੀ। ਚਾਰ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਤੇਈ ਦਿਨ ਵੀਰਵਾਰ ਨੂੰ ਵੀਰੇ ਆਪਣੇ ਫਾਰਮ ਤੇ ਆ ਰਿਹਾ ਸਵੇਰ ਦੇ ਟਾਈਮ ਜੀ। ਉਹਦੇ ਵਿੱਚ ਵੀਰੇ ਪੱਚੀ ਕੁ ਨਗ ਹੋਣਗੇ ਜੀ, ਪੱਚੀ ਕੁ ਨਗ ਹੋਣਗੇ, ਜਿੰਨਾ ਰੇਟ ਹੋਊਗਾ ਵੀਰੇ ਬੱਤੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਤੱਕ ਜੀ। ਕੁਝ ਕੁ ਨਗ ਸੂਏ ਸਵਾਏ ਹੋਣਗੇ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜਿਆ ਵੀਰ ਜੀ, ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗੇ ਘੰਟੀ ਦਾ ਬਟਨ ਪਾ ਦਿਓ ਜੋ ਆਉਣ ਵਾਲੀ ਵੀਡੀਓ ਜਦ ਤੱਕ ਪਹੁੰਚ ਸਕੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਆਪਣਾ Chhiniwal Kalan, ਵੱਡਾ ਸੀਨੀਵਾਲ ਜੀ, ਜ਼ਿਲ੍ਹਾ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਬਾਕੀ ਵੀਰੇ ਕਿਸੇ ਵੀਰ ਨੇ ਲੋਕੇਸ਼ਨ ਦੀ ਲੋੜ ਹੋਵੇ ਤਾਂ ਆਪਣੇ WhatsApp ਤੇ ਨੰਬਰ ਤੇ ਹੈਲੋ ਕਰੋਗੇ, ਤੁਹਾਨੂੰ ਵੀਰੇ ਸਾਡੀ ਲੋਕੇਸ਼ਨ ਦਾ ਮੈਸੇਜ ਆ ਜਾਊਗਾ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦਾ ਸਾਧਨ ਸਾਰਾ ਹੈਗਾਗਾ, ਤੇਰਾਂ ਕੁ ਰੁਪਈਏ ਕਿਲੋਮੀਟਰ ਆ ਟਰਾਂਸਪੋਰਟ ਦਾ। ਬਾਕੀ ਵੀਰ ਜੀ ਆਪਣੇ ਕੋਲ ਆਨਲਾਈਨ ਤੇ ਪੇਮੈਂਟ ਦੀ ਸੁਵਿਧਾ ਵੀ ਸਾਰੀ ਹੈਗੀ ਆ, ਗੂਗਲ ਪੇ ਵਗੈਰਾ ਵੀ ਹੋ ਜਾਂਦਾਗਾ। ਬਾਕੀ ਆਪਣੇ ਕੋਲ ਸਵੈ ਮਸ਼ੀਨਾਂ ਹੈਗੀਆਂ ਵੀਰੇ, ਏਟੀਐਮ, ਕ੍ਰੈਡਿਟ ਤੇ ਡੈਬਿਟ ਕਾਰਡ ਸਾਰੇ ਤੋਂ ਪੇਮੈਂਟ ਚੱਕੀ ਜਾਂਦੀ ਹੈਗੀ। ਹਾਂਜੀ ਹਾਂਜੀ ਤੋਰ ਦਿਓ ਵੀਰ ਜੀ, ਇੱਕ ਨੰਬਰ ਤੋਰ ਦਿਓ। ਬਾਕੀ ਆਪਣੇ ਕੋਲ ਵੀਰੇ ਮਿਕਸ ਗਾਈਆਂ ਹੁੰਦੀਆਂ ਨੇ, ਸਾਰੀਆਂ ਹੁੰਦੀਆਂ ਨੇ, ਵਿੱਚ ਕਾਫੀ ਕ੍ਰਾਸ ਵੀ ਹੁੰਦੀਆਂ ਨੇ, ਐਚ ਐਫ ਵੀ ਹੁੰਦੀਆਂ ਨੇ, ਐਚ ਐਫ ਵਿੱਚ ਵੱਡੇ ਭਾਅ ਵਾਲੀਆਂ ਵੀ ਆ ਜਾਂਦੀਆਂ ਨੇ, ਐਚ ਐਫ ਵੱਡੇ ਭਾਅ ਵਾਲੀਆਂ ਵੀ ਆ ਜਾਂਦੀਆਂ ਨੇ। ਕਿਉਂ ਆਪਾਂ ਵੀਰੇ ਮਾਲ ਥੋੜ੍ਹਾ ਜਿਹਾ ਮਹਾਰਾਸ਼ਟਰ ਨੂੰ ਵੀ ਜ਼ਿਆਦਾ ਭੇਜਦੇ, ਹੁਣ ਮਹਾਰਾਸ਼ਟਰ ਦਾ ਇੱਕ ਮਹੀਨਾ ਗਾਇਬ ਹੈਗਾ ਗਾ, ਇੱਕ ਮਹੀਨਾ ਮਹਾਰਾਸ਼ਟਰ ਜਾਣਾ ਨਹੀਂ, ਸੱਤ ਮਹੀਨੇ ਸਟਾਰਟ ਹੋਊ ਥੋੜ੍ਹੀ, ਕਿਉਂਕਿ ਉੱਥੇ ਗਰਮੀ ਵੀਰ ਜੀ ਜ਼ਿਆਦਾ ਹੁੰਦੀ ਆ, ਉੱਥੇ ਗਰਮੀ ਹੋਣਾ ਰੁੱਤ ਜ਼ਿਆਦਾ ਹੁੰਦੀ ਹੈਗੀ। ਇਹ ਦੇਖੋ ਵੀਰੇ ਦਸ ਕੁ ਦਿਨ ਤਕਰੀਬਨ ਸੂਣ ਨੂੰ ਲੈ ਜੂ ਕਰਮ ਵਾਲੀ, ਚੰਗੇ ਦੁੱਧ ਵਾਲੀ ਹੈਗੀ, ਚੰਗੇ ਦੁੱਧ ਮਿਲਕ ਰਿਕਾਰਡ ਵਾਲੀ ਆ। ਬਾਕੀ ਵੀਰ ਕਹਿੰਦੇ ਵੀਰੇ ਤੁਸੀਂ ਦੁੱਧ ਨਹੀਂ ਦੱਸਦੇ, ਵੀਰੇ ਦੁੱਧ ਆਪਾਂ ਦੱਸਦੇ ਨਹੀਂ, ਦੁੱਧ ਉਹ ਚੀਜ਼ ਦਾ ਦੱਸਿਆ ਜਾਂਦਾ ਹੁੰਦਾ ਜਿਹੜਾ ਜਾਨਵਰ ਆਪਣੇ ਆਪ ਦੇ ਘਰੇ ਚੋਇਆ ਹੋਵੇ ਜੀ। ਬਾਕੀ ਕਿਤੋਂ ਵੀ ਵੀਰੇ ਤੁਸੀਂ ਗਾਂ ਖਰੀਦਣੀ ਆ, ਚਾਹੇ ਮੇਰੇ ਕੋਲੋਂ ਖਰੀਦਣੀ ਹੈਗੀ, ਆਪਦੀ ਨਿਰਖ ਪਰਖ ਨਾਲ ਖਰੀਦੋ, ਕਿਤੋਂ ਵੀ ਖਰੀਦਣੀ ਆ ਆਪਦੀ ਨਿਰਖ ਪਰਖ ਨਾਲ ਖਰੀਦੋ, ਕਿਉਂਕਿ ਬਾਅਦ ਚੋਂ ਵੀਰ ਜੀ ਇਹ ਸਾਹ ਵਾਲੀ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ ਜੀ। ਕਿਤੋਂ ਵੀ ਖਰੀਦਣੀ ਆ ਆਪਦੀ ਨਿਰਖ ਪਰਖ ਨਾਲ ਖਰੀਦੋ ਮੇਰੇ ਵੀਰ, ਕਿਉਂ ਬਾਅਦ ਚੋਂ ਇਹ ਸਾਹ ਵਾਲੀ ਚੀਜ਼ਾਂ ਦਾ ਵੀਰੇ ਲਾਂਭਾ ਕੋਈ ਨਹੀਂ ਹੁੰਦਾ ਹੈਗਾ। ਬਾਕੀ ਜਿਹੜੇ ਵੀਰਾਂ ਨੇ ਵੀਰੇ ਇਹ ਐਚ ਐਫ ਖਰੀਦਣੀ ਹੋਈ, ਥੋੜ੍ਹੇ ਵੱਡੇ ਭਾਅ ਵਾਲੀਆਂ ਹੁੰਦੀਆਂ, ਮੇਰੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਨੇ, ਮੇਰੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੈਗੇ। ਬਾਕੀ ਜਿਹੜਾ ਵੀਰੇ ਆਪਣਾ ਉਹ ਲਾਟ ਆ ਚਾਰ ਤਰੀਕ ਨੂੰ ਸਵੇਰ ਦੇ ਟਾਈਮ ਹਾਜ਼ਰ ਮਿਲੂਗਾ। ਬਾਕੀ ਕਿਤੋਂ ਵੀ ਵੀਰਾਂ ਨੇ ਦੂਰੋਂ ਨੇੜੇ ਆਉਣਾ ਵੀਰੇ, ਸਾਨੂੰ ਇੱਕ ਦਿਨ ਪਹਿਲਾਂ ਕਾਲ ਜ਼ਰੂਰ ਕਰ ਲਿਆ ਕਰੋ ਜੀ, ਅਸੀਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇਗੇ, ਕਿਉਂ ਹਰ ਵੀਰ ਆਪਦੇ ਵਰਗਾ ਹੁੰਦਾ ਜਿਹੜਾ ਖਾਲੀ ਮੁੜੇ ਫਿਰ ਵੀਰੇ ਆਪਦੇ ਆਪ ਨੂੰ ਔਖਾ ਜਿਹਾ ਲੱਗਦਾ ਹੈਗਾ। ਸਾਨੂੰ ਇੱਕ ਦਿਨ ਵੀਰ ਜੀ ਕਾਲ ਪਹਿਲਾਂ ਜ਼ਰੂਰ ਕਰ ਲਿਓ, ਜਿਵੇਂ ਹੁਣ ਚਾਰ ਤਰੀਕ ਦਾ ਲਾਟ ਆ, ਤਿੰਨ ਤਰੀਕ ਨੂੰ ਫੋਨ ਲਾ ਕੇ ਪੁੱਛ ਲਿਓ ਵੀਰੇ। ਬਾਕੀ ਵੀਰ ਜੀ ਉਹ ਜਦ ਆਪਣੇ ਜਿਹੜਾ ਲਾਟ ਆਉਂਦਾ ਉਹਦੀ ਵੀਡੀਓ ਕੋਈ ਨਹੀਂ ਪੈਂਦੀ ਹੁੰਦੀਗੀ, ਕਿਉਂਕਿ ਵੀਰੇ ਅਸੀਂ ਸੱਤ ਵਜੇ ਸੌਦੇ ਸਟਾਰਟ ਕਰ ਦੇਣਾ, ਜਿਹੜਾ ਚਾਰ ਤਰੀਕ ਦਾ ਲਾਟ ਆਉਂਦਾ ਸਵੇਰੇ ਸੱਤ ਵਜੇ ਸੌਦੇ ਸਟਾਰਟ ਕਰ ਦਾਂਗੇ ਆਪਾਂ ਪਰਮਾਤਮਾ ਦੀ ਕਿਰਪਾ ਸਦਕਾ ਜੀ। ਕਿਉਂ ਉਹਦੀ ਜਿਹੜੀ ਆਪਾਂ ਮਾੜਾ ਮੋਟਾ ਵੀਰੇ ਲਾਈਵ ਚਲਾਵਾਂਗੇ ਦੋ ਤਿੰਨ ਮਿੰਟ ਲਈ, ਜਾਨੂੰ ਤੁਸੀਂ ਉਹ ਵੀਡੀਓ ਦੇਖ ਕੇ ਆਉਣਾ ਉਦੋਂ ਨੂੰ ਵੀਰੇ ਉਹ ਨਗ ਵਿਕ ਜਾਂਦੇ ਨੇ, ਉਹ ਨਗ ਵਿਕ ਜਾਂਦੇ ਨੇ। ਹਾਂਜੀ, ਇਹ ਤੋਂ ਅਗਲੀ ਤੋਰ ਦਿਓ ਜੀ।
ਇਦੋਂ ਅਗਲੀ ਤੋਰ ਦਿਓ। ਬਾਕੀ ਵੀਰ ਜੀ ਸਾਡੇ ਨਫੇ ਬਿਲਕੁਲ ਜਾਇਜ਼ ਹੁੰਦੇ ਨੇ, ਨਫੇ ਬਿਲਕੁਲ ਜਾਇਜ਼ ਹੁੰਦੇ, ਹਜ਼ਾਰ ਪੰਦਰਾਂ ਸੌ ਦਾ ਨਫਾ ਹੁੰਦਾ ਵੀਰੇ। ਬਾਕੀ ਆਪਣਾ ਨਾ ਬਾਹਲਾ ਆਪਾਂ ਜਾਨਵਰ ਤੇ ਸੁਰਖੀ ਪਾਊਡਰ ਵੀ ਨਹੀਂ ਲਾਉਂਦੇ ਜੀ, ਸੁਰਖੀ ਪਾਊਡਰ ਨਹੀਂ ਲਾਉਂਦੇ। ਜਿਹੜੀ ਚੀਜ਼ ਨੇ ਦਿਖਣਾ ਸਾਹਮਣੇ ਦਿਖਣਾ। ਦੇਖੋ ਵੀਰੇ, ਐਚ ਐਫ ਬੱਸੀ ਆ, ਵੱਡੀ ਆ, ਵੱਡੇ ਕੱਦ ਵਾਲੀ ਆ, ਛੇ ਦੰਦ ਆ ਗਈ, ਕੰਨੀਆਂ ਖੜੀਆਂ, ਤਕਰੀਬਨ ਸੂਣ ਨੂੰ ਵੀਰੇ ਵੀਹ ਦਿਨ ਲੈ ਜੂਗੀ, ਸੂਣ ਨੂੰ ਵੀਹ ਦਿਨ ਲੈ ਜੂਗੀ। ਬੱਸੀ ਦਾ ਅੰਤੀ ਕੋਈ ਨਹੀਂ ਕਰਮ ਵਾਲੀ ਦਾ। ਵੀਰ ਜੀ ਥੋੜਾ ਜਿਹਾ ਇੱਕ ਮਿੰਟ ਰੋਕੋ ਇਹਨੂੰ ਇੱਥੇ, ਆ ਕੈਮਰਾ ਥੱਲੇ ਕਰੋ ਜੀ, ਕੈਮਰਾ ਥੱਲੇ ਕਰੋ ਜੀ। ਦੇਖੋ ਵੀਰੇ ਦੋਨੇ ਪਾਸੇ ਦੇ ਮਿਲਕ ਵੇਨ ਦੇਖੋ, ਰੱਸੇ ਵਰਗੀ ਆ, ਉਦਾਂ ਕਹਿਣ ਤਾਂ ਕਹਿ ਦਿੰਦਾ ਅਗਲਾ। ਆ ਦੇਖੋ ਕਿੰਨੀ ਚੰਗੀ ਮਿਲਕ ਵੇਨ ਆ। ਇਹ ਦੂਏ ਪਾਸੇ ਦੀ ਦਿਖਾ ਦਿਓ ਜੀ, ਦੂਏ ਪਾਸੇ ਦਿਖਾ ਦਿਓ, ਠੰਡੀ ਸੀਲ ਆ ਕਰਮ ਵਾਲੀ। ਇੱਧਰ ਵੀ ਲਿਆਓ ਜੀ। ਆ ਦੇਖੋ ਇਹਦਾ ਬੱਸੀ ਦਾ ਵੀਰ ਜੀ ਅੰਤੀ ਕੋਈ ਨਹੀਂਗਾ, ਬੱਸੀ ਦਾ ਅੰਤੀ ਕੋਈ ਨਹੀਂ, ਚੰਗੇ ਮਿਲਕ ਰਿਕਾਰਡ ਵਾਲੀ ਹੈਗੀ, ਫੁੱਲ ਬਰੀਡ ਵਾਲੀ ਹੈਗੀ ਕਰਮ ਵਾਲੀ। ਲੈ ਜਾਓ ਵੀਰ ਜੀ, ਅੰਦਰ ਲੈ ਜਾਓ, ਕੋਈ ਅੰਤੀ ਨਹੀਂ ਬੱਸੀ ਦਾ ਵੀਰੇ। ਬਾਕੀ ਵੀਰ ਜੀ ਆਪਾਂ ਜਾਨਵਰ ਤੇ ਤੁਹਾਨੂੰ ਪਹਿਲਾਂ ਵੀ ਦੱਸਦੇ, ਆਪਾਂ ਸੁਰਖੀ ਪਾਊਡਰ ਨਹੀਂ ਬਾਹਲਾ ਲਾਉਂਦੇ ਹੁੰਦੇ ਹੈਗੇ। ਤੇ ਆਪਾਂ ਐਚ ਐਫ ਤੇ ਦਾ ਵੀਰੇ ਕੰਮ ਦੇਖੋ, ਇਹ ਤਾਂ ਸਾਰਾ ਆਪਣਾ ਮਹਾਰਾਸ਼ਟਰੀ ਜ਼ਿਆਦਾ ਜਾਂਦਾ, ਜਿਹੜਾ ਵੀਰ ਇੱਥੇ ਲੋਕਲ ਮੰਗਦਾ ਆਪਾਂ ਦੇ ਦੇਈਦੀ ਹੈਗੀ। ਬਾਕੀ ਵੀਰੇ ਆਪਣਾ ਜ਼ਿਆਦਾ ਜਰਸੀ ਤੇ ਹੈਗਾ, ਤੇ ਹੁਣ ਗਰਮੀ ਦੀ ਰੁੱਤ ਆ ਗਈ ਵੀਰੇ, ਥੋੜੀਆਂ ਜਿਹੀਆਂ ਕ੍ਰਾਸ ਵੈੜਾਂ ਵੀ ਜ਼ਿਆਦਾ ਚੱਲਣਗੀਆਂ, ਕ੍ਰਾਸ ਵੈੜਾਂ ਵੀ ਜ਼ਿਆਦਾ ਚੱਲਣਗੀਆਂ ਵੀਰੇ। ਉਹਦਾ ਨੋਟ ਕਰ ਲਓ ਦੁਬਾਰਾ ਫਿਰ, ਚਾਰ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਤੇਈ, ਦਿਨ ਵੀਰਵਾਰ ਜੀ, ਦਿਨ ਵੀਰਵਾਰ ਆਉਂਦਾ ਵੀਰ ਜੀ। ਉਹ ਆਪਾਂ ਸਵੇਰ ਦੇ ਟਾਈਮ ਆਪਾਂ ਹਾਜ਼ਰ ਹੋ ਮਿਲਣਗੇ, ਆਪਣੇ ਕੋਲ ਪੱਚੀ ਕੁ ਨਗ ਹੋਣਗੇ, ਜਿੰਨਾ ਰੇਟ ਹੋਊਗਾ ਵੀਰ ਜੀ ਬੱਤੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਤੱਕ ਜੀ। ਬਾਕੀ ਮੈਂ ਦੁਬਾਰਾ ਵੀਰਾਂ ਨੂੰ ਫੇਰ ਵੀਡੀਓ 'ਚ ਬੋਲ ਦੇਣਾ ਵੀਰੇ, ਕਿਤੋਂ ਵੀ ਜ਼ਿਆਦਾ ਜਾਨਵਰ ਖਰੀਦਣਾਗਾ, ਕਰਮ ਵਾਲੀਆਂ ਇਹ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਵੀਰੇ, ਆਦੀ ਨਿਰਖ ਪਰਖ ਨਾ ਖਰੀਦੋ, ਕਿਉਂ ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾਗਾ। ਹਾਂਜੀ, ਬਾਕੀ ਵੀਰ ਜੀ ਆਪਾਂ ਆਪਣੇ ਫਾਰਮ ਤੋਂ ਦੁਬਾਰੇ ਆਪਾਂ ਨਵੀਂ ਵੀਡੀਓ ਜਲਦ ਮਿਲਦੇ ਆਂਗੇ। ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ।